ਕਿ ਲੋਨ ਲੈਣ ਵਾਸਤੇ ਵੀ ਲੋਨ ਲੈ ਕੇ ਰੋਡਵੇਜ਼ 'ਚ ਬੱਸਾਂ ਪਾਈਆਂ ਜਾਣ, ਪਰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਪਨਬੱਸ ਦੀਆਂ ਬੱਸਾਂ ਰੋਡਵੇਜ਼ 'ਚ ਕਰਕੇ ਰੋਡਵੇਜ਼ ਦਾ ਅਦਾਰਾ ਉਹਨੂੰ ਵਧਾਇਆ ਵਧਾਇਆ ਜਾਵੇ ਤੇ ਪ੍ਰਫੁੱਲਤ ਕੀਤਾ ਜਾਵੇ। ਆਰਟੀਏ ਜਲੰਧਰ ਵੱਲੋਂ ਵੀ ਅੱਗੇ ਬੇਨਤੀ ਕੀਤੀ ਤੁਹਾਨੂੰ, ਕਈ ਰੂਟਾਂ ਦੀ ਜਿਹੜੀ ਆ ਐਡਜਸਟਮੈਂਟ ਕਰਨੀ, ਫਿਰ ਕੈਂਸਲ ਕਰਨੀ, ਫਿਰ ਠੀਕ ਨਹੀਂ, ਇਹ ਵੀ ਵਧੀਆ ਨਹੀਂ। ਕਿ ਇੱਕ ਨਵਰਾਜ ਸਿੰਘ ਇੰਸਪੈਕਟਰ ਭਰਤੀ ਹੋਇਆ ਸੀ ਤਰਸ ਦੇ ਆਧਾਰ ਤੇ, ਉਹਦੇ ਨਾਲ ਇੱਕ ਰਜੀਵ ਦੱਤਾ ਵੀ ਤਰਸ ਦੇ ਆਧਾਰ ਤੇ ਭਰਤੀ ਹੋਇਆ ਸੀ। ਪਰ ਜਿਹੜਾ ਨਵਰਾ- ਨਵਰਾਜ ਸਿੰਘ ਆ ਤਰਸ ਦੇ ਆਧਾਰ ਤੇ ਭਰਤੀ ਹੋਇਆ, ਕਿਉਂਕਿ ਸਰਕਾਰ ਦੇ ਰੂਲਾਂ ਮੁਤਾਬਕ ਜਦੋਂ ਕੋਈ ਬੰਦਾ ਭਰਤੀ ਹੁੰਦਾ, ਉਹਦਾ ਮਾਂ ਪਿਓ ਇੱਕ ਨੌਕਰੀ ਕਰਦਾ ਹੋਣਾ ਚਾਹੀਦਾ, ਪਰ ਇਸ ਦਾ ਦੋਨੇ ਹੀ ਪਿਤਾ ਵੀ ਨੌਕਰੀ ਕਰਦਾ ਸੀ, ਇਸ ਦੀ ਮਾਤਾ ਵੀ ਨੌਕਰੀ ਕਰਦੀ ਸੀ ਸਰਕਾਰੀ, ਪਰ ਇਹ ਸਰਕਾਰ ਨੂੰ ਝੁਕੰਨੀ ਦੇ ਕੇ ਆਪਣੀ ਜਿਹੜੀ ਤਰਸ ਦੇ ਆਧਾਰ ਤੇ ਨੌਕਰੀ ਲੈ ਗਿਆ, ਜਿਹੜਾ ਕਿ ਇਹਦੀ ਨੌਕਰੀ ਸਰਕਾਰ ਵੱਲੋਂ ਦੇਣੀ ਨਹੀਂ ਸੀ ਬਣਦੀ। ਇਸੇ ਤਰ੍ਹਾਂ ਰਜੀਵ ਦੱਤਾ, ਜੋ ਕਿ ਅੱਜ ਵੀ ਜਨਰਲ ਮੈਨੇਜਰ ਦੇ ਅਹੁਦੇ ਤੇ ਬੈਠਾ ਆ, ਉਹਦਾ ਜਿਹੜਾ ਸਰਟੀਫਿਕੇਟ ਆ, ਤਜਰਬਾ ਸਰਟੀਫਿਕੇਟ, ਉਹ ਜਾਅਲੀ ਆ। ਕਿਉਂਕਿ ਮੈਂ ਤੁਹਾਡੇ ਮਾਧਿਅਮ ਇਹ ਵੀ ਗੱਲ ਕਹਿ ਦੇਣਾ ਭਰੋਸੇਯੋਗ ਸੂਤਰਾਂ ਤੋਂ ਅਨੁਸਾਰ ਕਿ ਜਿਹੜਾ ਰਿਕਾਰਡ ਆ ਉਹਦਾ, ਉਹ ਬਹੁਤ ਸਾਰਾ ਗੁੰਮ ਹੋ ਚੁੱਕਾ ਜਾਅਲੀ ਦਸਤਾਵੇਜ਼ ਦੇ ਸੰਬੰਧਾਂ ਨਾਲ। ਸਰਟੀਫਿਕੇਟ ਆ ਜਿਹੜੀ ਉਹਦੀ ਭਰਤੀ ਆ, ਜਿਹੜੀ ਉਹਦੀ ਜਾਂਚ ਹੋਣੀ ਚਾਹੀਦੀ ਆ। ਹੋਰ ਵੀ ਕਈ ਜਿਹੜੇ ਰੋਡਵੇਜ਼ ਦੇ ਵਿੱਚ ਕਰਮਚਾਰੀ ਇਦਾਂ ਦੇ ਆ ਜਿਨ੍ਹਾਂ ਦੇ ਜਾਅਲੀ ਸਰਟੀਫਿਕੇਟ ਆ, ਜਾਅਲੀ ਸਰਟੀਫਿਕੇਟ ਹੋ ਕੇ ਉਹ ਪ੍ਰਮੋਸ਼ਨਾਂ ਲੈ ਗਏ ਆ। ਉਹਨਾਂ ਨੇ ਜਿਹੜੇ ਜਾਅਲੀ ਸਰਟੀਫਿਕੇਟ ਰੱਦ ਕਰਕੇ ਉਹਨਾਂ ਨੂੰ ਸਰਕਾਰ ਵੱਲੋਂ, ਮਹਿਕਮੇ ਵੱਲੋਂ ਬਰਖਾਸਤ ਕੀਤਾ ਜਾਣਾ ਚਾਹੀਦਾ ਜਾਣ। ਪਰ ਹੁਣ ਅਸੀਂ ਕਿ ਜਿਹੜੇ ਨਵੇਂ ਡਾਇਰੈਕਟਰ ਸਾਹਿਬ ਆਏ ਆ, ਸਰਦਾਰ ਗੁਰਪ੍ਰੀਤ ਗੁਰਪ੍ਰੀਤ ਸਿੰਘ ਖਹਿਰਾ ਜੀ ਆਈਏਐਸ, ਯੂਨੀਅਨ ਆਸ ਕਰਦੀ ਆ ਵੀ ਉਹ ਮਹਿਕਮੇ ਨੂੰ ਤਰੱਕੀ ਵੱਲ ਲਿਜਾਣ ਲਈ ਪੂਰੀ ਕੋਸ਼ਿਸ਼ ਕਰਦੇ ਆ, ਕਿਉਂਕਿ ਸਾਡੀ ਉਹਨਾਂ ਨਾਲ ਪਿਛਲੇ ਸਮੇਂ ਦੇ ਵਿੱਚ ਮੀਟਿੰਗ ਹੋਈ ਪੰਜ ਮਿੰਟ।